किसी को भी कोई दिक्कत है ना, बाहर आ जाए, मैं बांह उतार दूं उसकी।
ਉਹ ਆਪੇ
ਆਪਣਾ ਕੰਮ ਨਹੀਂ ਹੈਗਾ ਲਿਖਾਉਣਾ, ਆਪਾਂ ਬਾਂਹ ਲਾਹ ਦੇਣੀ ਹੈ, ਤੁਹਾਨੂੰ ਪਤਾ ਨਾ।
ਤੇ ਇੱਕ ਨਿਹੰਗ ਸਿੰਘ ਦੇ ਬਾਣੇ ਚ ਆਏ ਵਿਅਕਤੀ ਵੱਲੋਂ ਕਾਲਜ ਬੱਸ ਵਿੱਚ ਚੜ੍ਹ ਕੇ ਹੰਗਾਮਾ ਕੀਤਾ ਗਿਆ। ਇਸ ਵਿਅਕਤੀ ਵੱਲੋਂ ਵਿਦਿਆਰਥੀਆਂ ਅਤੇ ਕਾਲਜ ਬੱਸ ਦੇ ਦੂਜੇ ਮੁਲਾਜ਼ਮਾਂ ਨੂੰ ਹੱਥ ਵੱਢਣ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਇਲਜ਼ਾਮ ਲੱਗੇ ਨੇ ਕਿ ਨਿਹੰਗ ਸਿੰਘ ਪਹਿਲਾਂ ਤਲਵਾਰ ਲੈ ਕੇ ਕਾਲਜ ਦੇ ਅੰਦਰ ਵੜਿਆ ਅਤੇ ਜਦੋਂ ਉਸ ਨੂੰ ਸੁਰੱਖਿਆ ਕਰਮਚਾਰੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਵਿਅਕਤੀ ਨੇ ਉਹਨਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਇਸ ਤੋਂ ਬਾਅਦ ਉਹ ਬੱਸ ਵਿੱਚ ਬੈਠੇ ਵਿਦਿਆਰਥੀਆਂ ਕੋਲ ਜਾ ਵੜਿਆ। ਬੱਸ ਵਿੱਚ ਚੜ੍ਹ ਕੇ ਉਸ ਨੇ ਸਭ ਨੂੰ ਹੱਥ ਵੱਢਣ ਦੀਆਂ ਧਮਕੀਆਂ ਦਿੱਤੀਆਂ, ਜਿਸ ਦੀ ਕਿ ਕਾਲਜ ਬੱਸ ਵਿੱਚ ਬੈਠੇ ਇੱਕ ਸਟੂਡੈਂਟ ਨੇ ਵੀਡੀਓ ਰਿਕਾਰਡਿੰਗ ਕਰ ਲਈ।
है ना, बाहर आ जाए। किसी को भी कोई दिक्कत है ना, बाहर आ जाए, मैं बांह उतार दूं उसकी, नहीं मानूंगा बस।
ਬਾਬਾ ਜੀ, ਉਹਨਾਂ ਨਾਲ ਗੱਲ ਕਰੋ, ਸਿਕਿਉਰਿਟੀ ਗਾਰਡਾਂ ਲਿਖਾ ਦਿਓ, ਜੋ ਲਿਖਾਉਣਾ ਉਹਨਾਂ ਲਿਖਾ ਕੇ ਜਾਓ ਰਜਿਸਟਰ ਤੇ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਪਰ ਮੈਂ ਵੇਖੋ ਲਿਖਾਉਣਾ ਨਹੀਂ।
ਪਰ ਮੈਂ ਉਹ ਆਪੇ ਉਹਨਾਂ ਦੱਸ ਦਿਓ ਉਹਨਾਂ ਨੂੰ।
ਵੇਖੋ, ਮੇਰੀ ਗੱਲ ਸੁਣ, ਆਪਣਾ ਕੰਮ ਨਹੀਂ ਹੈਗਾ ਲਿਖਾਉਣਾ, ਆਪਾਂ ਬਾਂਹ ਲਾਹ ਦੇਣੀ ਹੈ, ਤੁਹਾਨੂੰ ਪਤਾ ਨਾ। ਆ ਪਰਸੋਂ ਹੋਇਆ ਨਾ, ਜੋ ਮਰਜੀ ਇਹਨਾਂ ਨੂੰ ਵਿਖਾ ਦਿਓ ਔਰ ਆਪਣਾ ਤੁਹਾਡੀ ਤੇ ਸਾਹਮਣੇ ਭੈਣ ਚੋ ਮੇਰੇ ਮੂੰਹ ਵੱਲ ਧੂੰਆਂ ਮਾਰਦੇ ਭੈਣ ਚੋਦ।
ਚਲੋ ਠੀਕ ਹੈ। ਵਿਚਾਰਾ ਦਿਹਾੜੀਦਾਰ ਆ। ਮੇਰੀ ਗੱਲ ਤੇ ਸੁਣੋ, ਇਹ ਵੀ ਦਿਹਾੜੀਦਾਰ, ਅਸੀਂ ਵੀ ਦਿਹਾੜੀਦਾਰ ਆ, ਤੁਹਾਨੂੰ ਪਤਾ।
ਨਹੀਂ, ਤੁਹਾਡਾ ਆਪਾਂ ਮੰਨਦੇ।
ਅਸੀਂ ਤਾਂ ਗਰੀਬ ਬੰਦੇ ਆ, ਅਸੀਂ ਤਾਂ ਇਹੋ ਕਰਕੇ ਖਾਣੀ ਆ। ਅਸੀਂ ਇਹਨਾਂ ਦੀ ਬੱਸ ਨਹੀਂ ਡੱਕ ਸਕਦੇ ਸਾਨੂੰ।
ਤੁਸੀਂ ਮੈਨੇਜਰ ਜੇ, ਤੁਹਾਨੂੰ ਨਹੀਂ ਪਤਾ ਇਹਦਾ ਕੀ ਚੱਲਣ ਡਿਆ।
ਦਰਅਸਲ ਇਹ ਪੂਰਾ ਮਾਮਲਾ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਯਾਨੀ ਕਿ ਆਈ I am Amritsar ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੈਂਪਸ 'ਚ ਵੜ ਕੇ ਇੱਕ ਨਿਹੰਗ ਸਿੰਘ ਦੇ ਬਾਣੇ ਵਾਲੇ ਵਿਅਕਤੀ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਜਦੋਂ ਸੁਰੱਖਿਆ ਮੁਲਾਜ਼ਮਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਹਿਲਾਂ ਇਹਨਾਂ ਸੁਰੱਖਿਆ ਮੁਲਾਜ਼ਮਾਂ ਦੀ ਕੁੱਟਮਾਰ ਕੀਤੀ ਅਤੇ ਫਿਰ ਉਹ ਵਿਦਿਆਰਥੀਆਂ ਨਾਲ ਭਰੀ ਬੱਸ ਵਿੱਚ ਦਾਖਲ ਹੋ ਗਿਆ ਅਤੇ ਤਲਵਾਰ ਕੱਢ ਕੇ ਉਹਨਾਂ ਨੂੰ ਹੱਥ ਵੱਢਣ ਦੀਆਂ ਧਮਕੀਆਂ ਦੇਣ ਲੱਗਿਆ, ਜਿਸ ਦੀ ਕਿ ਬੱਸ ਵਿੱਚ ਮੌਜੂਦ ਕੁਝ ਵਿਅਕਤੀਆਂ ਨੇ ਵੀਡੀਓ ਬਣਾ ਲਈ। ਫਿਲਹਾਲ ਘਟਨਾ ਸੰਬੰਧੀ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਹੈ ਤੇ ਇਲਜ਼ਾਮ ਲੱਗੇ ਨੇ ਕਿ ਆਈ I am campus 'ਚ ਨਸ਼ੇ ਦੀ ਹਾਲਤ 'ਚ ਇਹ ਵਿਅਕਤੀ ਦਾਖਲ ਹੋਇਆ ਸੀ, ਜਿਸ ਨੇ ਕਿ ਤਲਵਾਰ ਚਲਾਉਣੀ ਸ਼ੁਰੂ ਕਰ ਦਿੱਤੀ। ਮੌਕੇ ਤੇ ਮੌਜੂਦ ਲੋਕਾਂ ਨੇ ਪਹਿਲਾਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨਿਆ। ਇਸ ਤੋਂ ਬਾਅਦ ਜਦੋਂ ਉੱਥੇ ਮੌਜੂਦ ਗਾਰਡ ਨੇ ਇਹ ਸਭ ਦੇਖਿਆ ਤਾਂ ਉਹ ਉਸ ਦੇ ਨੇੜੇ ਗਿਆ ਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਗਾਰਡ ਨੂੰ ਦੇਖ ਕੇ ਇਸ ਵਿਅਕਤੀ ਵੱਲੋਂ ਹਮਲਾਵਰ ਰੁਖ ਅਪਣਾਇਆ ਗਿਆ ਅਤੇ ਉਸ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹ ਵਿਦਿਆਰਥੀਆਂ ਦੀ ਬੱਸ ਵਿੱਚ ਜਾ ਵੜਿਆ। ਉੱਥੇ ਮੁਲਜ਼ਮ ਨੇ ਤਲਵਾਰ ਕੱਢ ਕੇ ਬੱਸ ਵਿੱਚ ਬੈਠੇ ਵਿਦਿਆਰਥੀਆਂ ਨੂੰ ਜਾਨੋਂ ਮਾਰਨ ਅਤੇ ਉਹਨਾਂ ਦੇ ਹੱਥ ਵੱਢਣ ਦੀਆਂ ਧਮਕੀਆਂ ਦਿੱਤੀਆਂ। ਦਰਅਸਲ ਇਹ ਪੂਰਾ ਮਾਮਲਾ ਕਾਲਜ ਕੈਂਪਸ ਦੇ ਬਾਹਰ ਬੀੜੀ ਸਿਗਰਟਾਂ ਪੀਣ ਨੂੰ ਲੈ ਕੇ ਸ਼ੁਰੂ ਹੋਇਆ। ਕਿਹਾ ਜਾ ਰਿਹਾ ਹੈ ਕਿ ਕੁਝ ਵਿਦਿਆਰਥੀ ਕੈਂਪਸ ਦੇ ਬਾਹਰ ਬਣੀਆਂ ਦੁਕਾਨਾਂ ਤੇ ਖੜ੍ਹ ਕੇ ਬੀੜੀ ਸਿਗਰਟਾਂ ਪੀਂਦੇ ਨੇ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਇਸ ਵਿਅਕਤੀ ਵੱਲੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਹਾਲਾਂਕਿ ਹੁਣ ਇਸ ਘਟਨਾ ਤੋਂ ਬਾਅਦ ਕਾਲਜ ਕੈਂਪਸ ਵੱਲੋਂ ਇੱਕ ਮੈਸੇਜ ਸਾਰੇ ਵਿਦਿਆਰਥੀਆਂ ਨੂੰ ਸੈਂਡ ਕੀਤਾ ਗਿਆ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਕੁਝ ਦਿਨਾਂ ਲਈ ਫਿਲਹਾਲ ਉਹ ਕੈਂਪਸ ਦੇ ਬਾਹਰ ਨਾ ਜਾਣ ਅਤੇ ਨਾ ਹੀ ਕੈਂਪਸ ਦੇ ਬਾਹਰ ਖੜ੍ਹ ਕੇ ਬੀੜੀ, ਸਿਗਰਟ ਜਾਂ ਫਿਰ ਤੰਬਾਕੂ ਦਾ ਇਸਤੇਮਾਲ ਕਰਨ। ਫਿਲਹਾਲ ਇਸ ਪੂਰੀ ਘਟਨਾ ਤੋਂ ਬਾਅਦ ਕੈਂਪਸ 'ਚ ਸੁਰੱਖਿਆ ਵਧਾ ਦਿੱਤੀ ਗਈ ਹੈ, ਜਦਕਿ ਪੁਲਿਸ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ ਗਿਆ ਹੈ। Bureau report, Central Punjab T V.